ਗੁਰਪ੍ਰੀਤ ਹੋਲੀ ਹਾਰਟ ਪਬਲਿਕ ਸਕੂਲ ਮਹਿਲ ਕਲਾਂ ਦਾ ਸਾਲਾਨਾ ਸਮਾਗਮ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਕੂਲ ਮੈਨੇਜਮੈਂਟ ਵੱਲੋਂ ਹਰ ਤਰ੍ਹਾਂ ਦੀ ਐਕਟੀਵਿਟੀਆਂ ਤਿਆਰ ਕਰਵਾਈਆਂ ਗਈਆਂ। ਸਕੂਲੀ ਬੱਚਿਆਂ ਵੱਲੋਂ ਆਪਣੇ ਹੱਥਾਂ ਨਾਲ ਤਿਆਰ ਕੀਤੇ ਇਸ ਪ੍ਰੋਗਰਾਮ ਨੂੰ ਦਰਸਾਉਂਦੇ ਮਾਟੋ ਬੜੇ ਹੀ ਮਨ ਲੁਭਾਵਣੇ ਸਨ। ਸਮਾਗਮ ਉਸ ਸਮੇਂ ਬੜੇ
A huge round of applause. Audience, please give a huge round of applause. The Finance Minister of Punjab is here. ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਜੀ, please. A huge round of applause for the Finance Minister of Punjab, Harpal Singh Cheema ji, among us in Gurpreet Holy Heart School, one of the Minister of Punjab we have among us. A huge round of applause to each and everyone sitting here along with a beautiful, beautiful audience. Students, वो हमें जलाना है। So I request everyone to pray for the kids जो आज हमारे बीच में है, G H H P S या हमारे इस एरिया के बीच है, जितने भी बच्चे हमारे इस एरिया के हैं, सबके अंदर एनलाइटनमेंट टू एजुकेशन हमें जलाना है। So I pray and wish everyone the successful future.
ਓਏ ਜੋ ਬੋਲੇ ਸੋ ਨਿਹਾਲ। ਗੁਰੂਓਂ ਕਾ ਰੱਬ ਮੈਂ ਮਾਨ ਰੱਖਦੇ ਆਪਣੀ ਬੋਲੇ ਸੋ ਨਿਹਾਲ।
Sat Sri Akal, everybody!
ਜੋ ਬੋਲੇ ਸੋ ਨਿਹਾਲ।
ਯਾਦ 'ਚ ਤੇਰੀ ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਗਮ ਦੀਆਂ ਬਰਸਾਤਾਂ ਨੂੰ। ਤਾਰੇ ਗਿਣ ਗਿਣ ਯਾਦ 'ਚ ਤੇਰੀ ਮੈਂ ਤਾਂ ਜਾਗਾ ਰਾਤਾਂ ਨੂੰ, ਰੋਕ ਨਾ ਪਾਵਾਂ ਅੱਖੀਆਂ ਵਿੱਚੋਂ ਗਮ ਦੀਆਂ ਬਰਸਾਤਾਂ ਨੂੰ।
ਓ ਹੋ ਹੋ।
ਐਨੂਅਲ ਫੰਕਸ਼ਨ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਐਮਐਲਏ।
ਪਹਿਲਾਂ ਤਾਂ ਸਾਰੇ ਜਿੰਨੇ ਪੇਰੈਂਟਸ ਨੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਇਸ ਫੰਕਸ਼ਨ ਲਈ ਦਿੱਤਾ। ਸਾਡੇ ਟੀਚਰਸ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਪ੍ਰਿੰਸੀਪਲ ਮੈਮ ਦਾ, ਵਾਈਸ ਪ੍ਰਿੰਸੀਪਲ ਮੈਮ ਦਾ, ਸਾਰੇ ਹੀ ਸਟਾਫ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਸਦਕਾ ਤੇ ਇੰਨੀ ਅੱਛੀਆਂ ਪਰਫਾਰਮੈਂਸ ਬੱਚਿਆਂ ਨੇ ਦਿੱਤੀ। ਤੇ ਖਾਸ ਕਰ ਅਸੀਂ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਸ਼੍ਰੀ ਸ- ਅ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਐਮਐਲਏ ਮਹਿਲ ਕਲਾਂ ਕੁਲਵੰਤ ਸਿੰਘ ਪੰਡੋਰੀ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਕੀਮਤੀ ਸਮਾਂ ਦਿੱਤਾ ਤੇ ਇੱਥੇ ਆ ਕੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਜੀ। ਇਹ ਬੱਚਿਆਂ ਦੇ ਪੇਰੈਂਟਸ ਨੇ ਬਹੁਤ ਮਿਹਨਤ ਕੀਤੀ। ਕੋਰੀਓਗ੍ਰਾਫਰ ਜਿਸ ਤਰ੍ਹਾਂ ਕਿ ਬੰਬੇ ਤੋਂ ਆਏ ਹੋਏ ਸੀ, ਲਗਾਤਾਰ ਡੇਢ ਦੋ ਮਹੀਨਿਆਂ ਤੋਂ ਤਿਆਰੀਆਂ ਚੱਲ ਰਹੀਆਂ ਸੀ। ਇਹ ਬੱਚਿਆਂ ਦੀ ਮਿਹਨਤ ਸਦਕਾ ਹੀ ਇਹ ਪ੍ਰੋਗਰਾਮ ਜੱਚਦੇ ਨੇ ਜੀ। ਤਾਂ ਬੱਚੇ ਤਾਂ ਸਦਾ ਹੀ, ਜਿਵੇਂ ਕਹਿੰਦੇ, ਭਗਵਾਨ ਦਾ ਰੂਪ ਨੇ, ਤਾਂ ਇਹ ਫੰਕਸ਼ਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੀ ਬੱਚਿਆਂ ਦਾ ਸਾਡੇ।
ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ। ਜੀ, ਐਕਚੁਅਲੀ ਮੇਰਾ ਪਿੰਡ ਕਲਾਲ ਮਾਜਰਾ ਜੀ। ਅ, ਮੇਰੇ ਦੋ ਬੇਟੇ ਨੇ, ਇੱਕ ਐਲ ਕੇ ਜੀ 'ਚ ਪੜ੍ਹ ਰਿਹਾ ਹੈ, ਇੱਕ ਫੋਰਥ ਕਲਾਸ 'ਚ ਪੜ੍ਹ ਰਿਹਾ ਹੈ। ਉਹ ਦੋਨੇ ਬੱਚੇ ਸਕੂਲ ਵਿੱਚ ਪੜ੍ਹਦੇ ਨੇ। ਅ, ਅਸੀਂ ਨਾਰਵੇ ਤੋਂ ਆਏ ਹਾਂ, ਅ, ਪੂਰੀ ਪੂਰੀ ਫੈਮਿਲੀ। ਅਸੀਂ ਆਪਣੇ ਬੱਚਿਆਂ ਨੂੰ ਕਲਚਰ ਦਿਖਾਉਣ ਪੰਜਾਬ ਦਾ, ਉਹਨਾਂ ਨੂੰ ਪੰਜਾਬੀ ਸਿਖਾਉਣ ਲਈ ਇੱਥੇ ਸਪੈਸ਼ਲ ਲੈ ਕੇ ਆਏ ਹਾਂ ਅਤੇ ਮੋਸਟਲੀ ਆਪਣੇ ਪੇਰੈਂਟਸ ਨਾਲ ਵਧੀਆ ਵਧੀਆ ਟਾਈਮ ਸਪੈਂਡ ਕਰਨ ਲਈ ਆਏ ਸੀ। ਬਟ ਪਹਿਲਾਂ ਸਾਨੂੰ ਥੋੜ੍ਹੇ ਜਿਹਾ ਕਨਫਿਊਜ਼ਨ ਸੀ ਵੀ ਸਾਡੇ ਬੱਚੇ ਇੱਥੋਂ ਦੇ ਮਾਹੌਲ 'ਚ, ਉੱਧਰਲੇ ਨਾਰਵੇ ਦੇ ਬੋਰਨ ਨੇ, ਵੀ ਇੱਥੋਂ ਦੇ ਮਾਹੌਲ ਵਿੱਚ ਕਿੱਦਾਂ ਐਡਜਸਟ ਕਰਨਗੇ। ਬਟ ਜਦੋਂ ਅਸੀਂ ਇਸ ਸਕੂਲ ਬਾਰੇ ਸੁਣਿਆ, ਉਸ ਤੋਂ ਬਾਅਦ ਅਸੀਂ ਪ੍ਰੈਕਟੀਕਲੀ ਆ ਕੇ ਸਕੂਲ ਨਾਲ ਗੱਲਬਾਤ ਕੀਤੀ, ਉਸ ਤਰ੍ਹਾਂ ਸਿਸਟਮ ਦੇਖਿਆ, ਤਾਂ ਸਾਡੇ ਸਾਰੇ ਡਾਊਟ ਕਲੀਅਰ ਹੋ ਗਏ ਕਿ ਇਹ ਫੋਰਨ ਵਾਲਾ ਸਿਸਟਮ ਇੱਥੇ ਵੀ ਆ ਚੁੱਕਿਆ ਹੈ। ਪੁਰਾਣੇ ਟਾਈਮ ਵਾਂਗ ਨਹੀਂ ਹੈਗਾ ਕਿ ਬੱਚਿਆਂ ਨੂੰ ਤੁਸੀਂ ਘੂਰ ਕੇ, ਕੁੱਟ ਮਾਰ ਕਰਕੇ ਪੜ੍ਹਾ ਰਹੇ ਹੋ। ਸਟੱਡੀ ਜੋ ਹੈ ਹੈ ਉਸ ਦੇ ਨਾਲ ਸੋਸ਼ਲ ਐਕਟੀਵਿਟੀਆਂ ਬਹੁਤ ਜ਼ਿਆਦਾ ਨੇ ਬੱਚਿਆਂ ਨੂੰ ਸਪੋਰਟਸ ਨਾਲ। ਬੱਚਾ ਜਿੱਦਾਂ ਦੇਖਿਆ ਤੁਸੀਂ, ਇੰਨਾ ਵਧੀਆ ਪ੍ਰੋਗਰਾਮ ਚੱਲ ਰਿਹਾ, ਇਹਨਾਂ ਨੇ ਬੱਚਾ ਕਰਵਾਇਆ ਸਕੂਲ ਵਾਲਿਆਂ ਨੇ। ਉਸ ਦੇ ਨਾਲ ਨਾਲ ਬੱਚੇ ਇੱਕ ਤਰ੍ਹਾਂ ਨਾਲ ਇੰਟਰਟੇਨਮੈਂਟ ਬਹੁਤ ਹੁੰਦੇ ਨੇ। ਬੱਚਿਆਂ ਨੂੰ ਇੱਕ ਚਾਅ ਹੁੰਦਾ ਕਿ ਅਸੀਂ ਸਕੂਲ ਜਾਣਾ। ਜਸਟ ਇਹ ਨਹੀਂ ਹੈ ਫੁੱਲ ਟਾਈਮ ਸਟੱਡੀ ਸਟੱਡੀ ਹੈ, ਅਤੇ ਇੰਟਰਟੇਨਮੈਂਟ ਬਹੁਤ ਹੁੰਦੇ ਨੇ। ਇੱਦਾਂ ਦੇ ਸਟਾਫ, ਸਕੂਲ ਦਾ ਸਿਸਟਮ, ਮੈਨੇਜਮੈਂਟ ਇੰਨੀ ਵਧੀਆ, ਉਹਨਾਂ ਨੇ ਇੰਨਾ ਕੋਆਪਰੇਟ ਕੀਤਾ ਹੈ ਸਾਡੇ ਬੱਚਿਆਂ ਨੂੰ ਪੜ੍ਹਨ ਵਿੱਚ, ਉਹਨਾਂ ਨੂੰ ਸੋਸ਼ਲਾਈਜ਼ ਕਰਾਉਣ ਦੇ ਵਿੱਚ। ਅਸੀਂ ਰੀਅਲੀ thank you ਕਰਦੇ ਹਾਂ।
Principal G H H P S Gurpreet Holy Heart Public School Mahal Kalan. तो हमारी सोशल सोसाइटी में जो भी ये आज के टाइम में हमारी जो गर्ल है वो सेफ नहीं है, तो उसी सेफ्टी को देखते हुए हमारे बच्चों ने एक जो प्ले प्रेजेंट किया था, उसमें यही बताया गया है कि जो सोशल हमारे गर्ल्स चाइल्ड के साथ हो रहा है या गर्ल्स को सेव करने के लिए हमारी सोशल जो सोसाइटी है वो आगे बढ़ के नहीं आ रही है, तो उनका एक मैसेज यही था कि वो सब आगे मिल के आएँ और इसको सेव करें, क्योंकि गर्ल जो इंडिपेंडेंट होना चाहती है, वो सारा अपना सेल्फ कॉन्फिडेंस दिखाना चाहती है हर काम में, तो उसको आगे आने का हमेशा मौका मिलना चाहिए। ਮੈਨੇਜਮੈਂਟ ਦਾ ਬਹੁਤ ਅੱਛਾ ਸਾਥ ਹੈ। ਇਹ ਮੈਨੇਜਮੈਂਟ ਤੇ ਪੈਰੈਂਟਸ ਤੋਂ ਬਿਨਾਂ ਇੱਥੇ ਕੁਝ ਵੀ ਨਹੀਂ ਹੈ।
जी एच एच होली हार्ट जो पब्लिक स्कूल है हमारा, वहाँ की management top of the world है। मैं यही कहना चाहूँगी, क्योंकि ये वर्ड यूज़ करते हुए मुझे बिल्कुल भी शंका नहीं होती, क्योंकि हर टाइम हर पार्ट पे ये हमें अप्रिशिएट करते हैं। इवन then हमें किसी भी चीज़ की कोई भी ज़रूरत होती है तो हमारे से पहले ये खड़े होते हैं कि मैम, आप ये करिए और आगे बढ़िए।
Thank you.
ਜਿਹੜਾ ਇਹ ਐਡਾ ਵੱਡਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਇਹਦੇ ਵਿੱਚ ਮੈਂ ਪਹਿਲਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਕੂਲ ਮੈਨੇਜਮੈਂਟ ਦਾ, ਬੱਚਿਆਂ ਦਾ, ਬੱਚਿਆਂ ਦੇ ਮਾਪੇ ਦਾ। ਸਾਨੂੰ ਤਹਿ ਦਿਲ ਤੋਂ ਖੁਸ਼ੀ ਹੈ ਕਿ ਉਹਨਾਂ ਨੇ ਸਾਡੇ ਫੰਕਸ਼ਨ ਦੀ ਸਰਾਹਨਾ ਕੀਤੀ, ਬੱਚਿਆਂ ਦੀ ਪਰਫਾਰਮੈਂਸ ਦੀ ਸਰਾਹਨਾ ਕੀਤੀ ਤੇ ਸਾਨੂੰ ਰਿਕੁਐਸਟ ਕੀਤੀ ਹੈ ਕਿ ਇਹੋ ਜਿਹੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਕਰਵਾਏ ਜਾਣ। ਸੋ ਬੱਚਿਆਂ ਦੇ ਜਿਹੜਾ ਕੌਨਫੀਡੈਂਸ ਹੈ, ਬੱਚਿਆਂ ਦੇ ਵਿੱਚ ਜਿਹੜੇ ਸਕਿੱਲਸ ਹੈ, ਚਾਹੇ ਉਹ ਸਪੀਕਿੰਗ ਸਕਿੱਲਸ ਹੈ, ਚਾਹੇ ਉਹ ਮੈਂਟਲੀ ਫਿਜ਼ੀਕਲੀ ਸਕਿੱਲਸ ਹੈ, ਉਹ ਇੰਪਰੂਵ ਕਰਨ।
ਕਿਹੜੇ ਅੱਜ ਤੁਸੀਂ ਇੱਥੇ ਆਏ ਹੋ, ਕਿਵੇਂ ਆਏ ਹੋ?
ਵਿਲੇਜ ਮਹਿਲ ਕਲਾਂ ਜੀ। ਮੇਰੇ ਬੇਟਾ ਤੇ ਬੇਟੀ ਪੜ੍ਹਦੇ ਸਕੂਲ 'ਚ, ਸੈਕੰਡ ਕਲਾਸ 'ਚ, ਤੇ ਬੇਟੀ ਹੈਗੀ ਨਰਸਰੀ ਕਲਾਸ 'ਚ। ਤੇ ਜਿੱਦਾਂ ਕਿ ਹੋਲੀ ਹਾਰਟ ਸਕੂਲ ਸਾਡੇ ਇਲਾਕੇ ਦਾ ਬਹੁਤ ਵਧੀਆ ਸਕੂਲ ਹੈ ਜੀ। ਸਮੇਂ ਸਮੇਂ ਸਿਰ ਇਹ ਬਹੁਤ ਵਧੀਆ ਫੰਕਸ਼ਨ ਕਰਾਉਂਦੇ ਰਹਿੰਦੇ ਨੇ। ਅੱਜ ਵੀ ਦੇਖੋ, ਪਿੰਡਾਂ 'ਚੋਂ ਆਏ ਨੇ, ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ। ਜਿੱਦਾਂ ਕਿ ਬੱਚਿਆਂ ਨੂੰ ਆਮ ਬੱਚਿਆਂ ਨੂੰ ਮੌਕਾ ਨਹੀਂ ਮਿਲਦਾ। ਸਾਰੇ ਬੱਚਿਆਂ ਨੇ, ਜਿਵੇਂ ਕਿ ਮੇਰੇ ਬੇਟੀ ਆ ਨਰਸਰੀ ਕਲਾਸ 'ਚ, ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ। ਬੇਟੇ ਦੀ ਵੀ ਦੇਖੀ, ਬਹੁਤ ਵਧੀਆ ਲੱਗਿਆ ਤੇ ਬਹੁਤ ਖੁਸ਼ੀ ਹੋਈ ਹੈ ਜੀ ਦੀ।
Thank you ਭਰਾ, ਬਸ।
ਹਾਂਜੀ।
ਪਲੱਸ ਟੂ 'ਚ, ਪਲੱਸ ਟੂ ਸਾਇੰਸ 'ਚ ਬਹੁਤ ਅੱਛਾ ਇਹਦਾ ਇਹਨਾਂ ਦੇ ਅਕੈਡਮਿਕ ਰਿਜ਼ਲਟ ਵੀ ਬਹੁਤ ਅੱਛੇ ਹੁੰਦੇ ਨੇ ਅਤੇ ਇਹ ਪਰਫੋਰਮੈਂਸਾਂ ਵੀ ਹਰੇਕ ਸਾਲ ਇਹਨਾਂ ਦਾ ਇਸ ਤਰ੍ਹਾਂ ਹੀ ਹੁੰਦਾ ਅਤੇ ਬਹੁਤ ਵਧੀਆ ਹੁੰਦਾ ਇਹਨਾਂ ਦਾ। ਹਾਂਜੀ।
Thank.